ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ 2000 PTI teacher ਭਰਤੀ ਦਾ ਜਿਹੜਾ NOTIFICATION ਜਾਰੀ ਕੀਤਾ ਗਿਆ, ਉਸ NOTIFICATION ਬਾਰੇ ਹੀ ਡਿਸਕਸ ਕਰਨ ਜਾ ਰਹੇ ਹਾਂ। ਇਸ ਟੀਚਰ ਦੇ ਵਿੱਚ ਅਪਲਾਈ ਕਰਨ ਦੇ ਲਈ ਕੀ ਕੁਝ ਐਲੀਜੀਬਿਲਟੀ ਕ੍ਰਾਈਟੇਰੀਆ ਦੇਖਣ ਨੂੰ ਮਿਲੂਗਾ, ਕਿਹੜੇ-ਕਿਹੜੇ ਸਾਥੀ ਇਸ recruitment ਦੇ ਵਿੱਚ ਅਪਲਾਈ ਕਰ ਸਕਦੇ ਨੇ, ਉਮਰ ਸੀਮਾ ਕੀ ਦੇਖਣ ਨੂੰ ਮਿਲੇਗੀ ਜੇਕਰ ਤੁਹਾਨੂੰ ਜੌਬ ਮਿਲ ਜਾਂਦੀ ਹੈ। ਮੈਂ ਬਿਲਕੁਲ ਚਾਹੂੰਗਾ, ਪ੍ਰੇ ਵੀ ਕਰੂੰਗਾ ਤੁਹਾਡੇ ਲਈ ਕਿ ਜਿੰਨੇ ਸਾਥੀ ਵੀਡੀਓ ਦੇਖ ਰਹੇ ਆ, ਐਲੀਜੀਬਿਲਟੀ ਕ੍ਰਾਈਟੇਰੀਆ ਪੂਰਾ ਕਰ ਰਹੇ ਹੋ, ਤਾਂ ਤੁਹਾਨੂੰ ਜੌਬ ਮਿਲੇ। ਜੇਕਰ ਤੁਹਾਨੂੰ ਜੌਬ ਮਿਲ ਜਾਂਦੀ ਹੈ ਤਾਂ ਤੁਹਾਡੀ ਸੈਲਰੀ ਕਿੰਨੀ ਹੋਏਗੀ, ਐਂਡ ਜਦੋਂ ਤੁਸੀਂ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰਦੇ ਹੋ ਤਾਂ ਫੀਸ ਕਿੰਨੀ ਲੱਗੇਗੀ, ਐਂਡ ਇਸ ਤੋਂ ਇਲਾਵਾ ਹੋਰ ਜਿੰਨੀਆਂ ਵੀ ਗੱਲਾਂ ਇਸ NOTIFICATION ਵਿੱਚ ਲਿਖੀਆਂ ਹੋਈਆਂ ਨੇ, ਸਾਰੀਆਂ ਗੱਲਾਂ ਨੂੰ ਮੈਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੂੰਗਾ। ਐਂਡ ਅੱਜ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ 18 ਜੁਲਾਈ 2025 ਨੂੰ, ਐਂਡ ਅੱਜ ਦੇ ਦਿਨ ਹੀ ਇਹ ਜਿਹੜਾ NOTIFICATION ਹੈਗਾ ਜੀ ਜਾਰੀ ਕੀਤਾ ਗਿਆ ਹੈ। ਸੋ ਇਹਦੇ ਵਿੱਚ ਜਿਹੜੀ ਕੁੱਲ ਵੈਕੈਂਸੀਜ਼ ਨੇ ਉਹਨਾਂ ਦੀ ਗਿਣਤੀ ਹੈਗੀ ਆ ਜੀ 2000। ਐਂਡ ਇਸ ਤਰ੍ਹਾਂ ਦੀਆਂ interesting, informative and educational videos ਪ੍ਰਾਪਤ ਕਰਦੇ ਰਹਿਣ ਲਈ ਆਪਣਾ ਚੈਨਲ Subscribe ਕਰਨ ਤੋਂ ਬਾਅਦ ਬੈਲ ਆਈਕਨ ਵੀ ਪ੍ਰੈਸ ਕਰ ਦਿਓ। ਸੋ ਗੱਲ ਕਰਦੇ ਹਾਂ 2000 ਟੀਚਰ ਦੀ ਜਿਹੜੀ ਭਰਤੀ ਦੇਖਣ ਨੂੰ ਮਿਲ ਰਹੀ ਹੈ, PTI teachers ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਪ੍ਰਾਇਮਰੀ ਸਕੂਲਾਂ ਦੇ ਵਿੱਚ ਹੀ ਇਹਨਾਂ ਨੂੰ ਰੱਖਿਆ ਜਾਊਗਾ। ਸੋ ਲਗਭਗ 650 ਪੋਸਟਾਂ ਜਿਹੜੀਆਂ ਹੋਣਗੀਆਂ ਉਹ ਰਾਖਵੀਆਂ ਰੱਖੀਆਂ ਗਈਆਂ ਨੇ, ਰਿਜ਼ਰਵਡ ਰੱਖੀਆਂ ਗਈਆਂ ਨੇ ਫੀਮੇਲਸ ਲਈ। ਐਂਡ ਇਹਦੇ ਵਿੱਚ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਰੱਖਿਆ ਗਿਆ, ਮਿਨੀਮਮ ਐਲੀਜੀਬਿਲਟੀ ਕ੍ਰਾਈਟੇਰੀਆ, PSTET ਪਾਸ ਇਹਦੇ ਵਿੱਚ ਨਹੀਂ ਮੰਗਿਆ ਗਿਆ। ਸੋ ਕਾਫੀ ਵਾਰ ਸਾਥੀ ਪੁੱਛਦੇ ਨੇ ਕਿ ਸਰ, ਕੀ PSTET ਪਾਸ ਵਾਲੇ ਵੀ ਅਪਲਾਈ ਕਰ ਸਕਦੇ ਆ ਜੇਕਰ ਅਸੀਂ ETT ਕੀਤੀ ਹੋਈ ਹੈ? ਬਿਲਕੁਲ ਨਹੀਂ। ਇਹਦੇ ਵਿੱਚ ਉਹ ਸਾਥੀ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਸਾਥੀਆਂ ਨੇ ਕੋਰਸ ਕੀਤਾ ਹੋਊਗਾ DPEd ਦਾ ਜਾਂ ਫਿਰ CPEd ਦਾ, ਜਿਹਨੂੰ ਤੁਸੀਂ ਡਿਪਲੋਮਾ ਕਹਿ ਸਕਦੇ ਹੋ, ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਡਿਪਲੋਮਾ ਕੀਤਾ ਹੋਵੇ ਜਾਂ ਫਿਰ CPEd ਜਾਂ ਫਿਰ DPEd ਵਾਲੇ ਜਿਹੜੇ ਸਾਥੀ ਨੇ, ਉਹ ਸਾਥੀ ਹੀ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਨੇ। ਐਂਡ ਪਲੱਸ 2 ਤੋਂ ਬਾਅਦ ਇਹ ਜਿਹੜਾ ਕੋਰਸ ਹੈਗਾ ਜੀ ਦੇਖਣ ਨੂੰ ਮਿਲਦਾ ਹੈ। ਐਂਡ ਇਹਦੇ ਵਿੱਚ ਨਾ ਤੁਹਾਨੂੰ ਇੱਕ ਫਿਜ਼ੀਕਲ ਟੈਸਟ ਵੀ ਦੇਣਾ ਪੈਣਾ ਆ, ਰਿਟਨ ਟੈਸਟ ਤਾਂ ਹੋਊਗਾ। ਸਿਲੈਕਸ਼ਨ ਪ੍ਰੋਸੈਸ ਦੀ ਵੀ ਆਪਾਂ ਗੱਲ ਕਰ ਲੈਂਦੇ ਆ। ਚਲੋ ਮੈਂ ਮਿਨੀਮਮ ਕੁਆਲੀਫਿਕੇਸ਼ਨ ਬਾਰੇ ਦੱਸਤਾ ਕਿ ਮਿਨੀਮਮ ਕੁਆਲੀਫਿਕੇਸ਼ਨ ਦੇ ਵਿੱਚ ਤੁਸੀਂ 12ਵੀਂ ਕੀਤੀ ਹੋਵੇ, 12ਵੀਂ ਤੋਂ ਬਾਅਦ ਤੁਸੀਂ CPEd ਜਾਂ ਫਿਰ DPEd ਦਾ ਕੋਰਸ ਕੀਤਾ ਹੋਵੇ। ਇਸ ਤੋਂ ਬਾਅਦ ਇਹਨਾਂ ਨੇ 12ਵੀਂ ਦੇ ਵਿੱਚ ਤੁਹਾਡੇ ਕਿੰਨੇ ਨੰਬਰ ਨੇ, ਇਹਦੇ ਵਿੱਚ ਇਹਨਾਂ ਨੇ ਕੋਈ ਗੱਲ ਸਪੈਸੀਫਾਈ ਨਹੀਂ ਕੀਤੀ। ਜਿੰਨੇ ਵੀ ਨੰਬਰ ਹੋਣ ਤੁਸੀਂ ਅਪਲਾਈ ਕਰ ਸਕਦੇ ਹੋ, ਕਿਉਂਕਿ ਇਹਨਾਂ ਨੇ ਕੋਈ ਗੱਲ ਮੈਂਸ਼ਨ ਕੀਤੀ ਹੀ ਨਹੀਂ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਕਿ ਜੇਕਰ ਮੰਨ ਲਓ ਕੁਝ ਸਾਥੀ ਇਹੋ ਜਿਹੇ ਹੋਣਗੇ ਜਿਹੜੇ ਕਿ ਅਪੀਅਰਿੰਗ ਵਿੱਚ ਹੋਣਗੇ, ਅਪੀਅਰਿੰਗ ਵਾਲੇ ਸਾਥੀ ਕੀ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਆ? ਬਿਲਕੁਲ, ਇਹਨਾਂ ਨੇ ਖਾਸ ਇੱਕ ਲਾਈਨ ਲਿਖ ਛੱਡੀ ਹੈ ਕਿ ਜਿਹੜੇ ਸਾਥੀ ਅਪੀਅਰਿੰਗ ਹੈਗੇ ਆ, ਲਾਸਟ ਈਅਰ ਦੇ ਵਿੱਚ ਹੈਗੇ ਆ, ਐਂਡ ਬਹੁਤ ਸਾਰੇ ਸਾਥੀ ਹੋਣਗੇ ਵੀ, ਫੇਰ ਹੀ ਇਹਨਾਂ ਨੂੰ ਇਹ ਗੱਲ ਮੈਂਸ਼ਨ ਕਰਨੀ ਪੈ ਰਹੀ ਹੈ। ਬਿਲਕੁਲ ਉਹ ਸਾਥੀ ਵੀ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਨੇ, ਬਟ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਜਾਂ ਫਿਰ ਜਿਹੜੀ ਅੰਤਿਮ ਭਰਤੀ ਪ੍ਰਕਿਰਿਆ ਹੈਗੀ ਆ, ਉਹਦੀ ਮਿਤੀ ਤੱਕ ਤੁਹਾਡੀ ਸਾਰੀ ਕੁਆਲੀਫਿਕੇਸ਼ਨ ਪੂਰੀ ਹੋਣੀ ਚਾਹੀਦੀ ਹੈ। ਐਂਡ ਕਿਉਂਕਿ ਜੇਕਰ ਇਹਨਾਂ ਨੇ ਇਹ ਗੱਲ ਲਿਖੀ ਹੈ ਤੇ ਤੁਹਾਡੀ ਕੁਆਲੀਫਿਕੇਸ਼ਨ ਪੂਰੀ ਹੋ ਵੀ ਜਾਣੀ ਹੈ, ਜੇਕਰ ਨਾ ਵੀ ਹੋਈ ਫਿਰ ਇਹਨਾਂ ਨੇ ਆਪਦੀ ਜਿਹੜੀ ਡੇਟ ਹੈਗੀ ਆ ਉਹ ਵਧਾ ਦੇਣੀ ਆ, ਇਹ ਮੈਨੂੰ ਲੱਗਦਾ ਆ। ਚੋਣ ਦਾ ਢੰਗ ਕੀ ਹੈ ਜੀ? ਸਿਲੈਕਸ਼ਨ ਪ੍ਰੋਸੈਸ ਦੀ ਮੈਂ ਗੱਲ ਸਮਝਾ ਦਿੰਦਾ ਆ। 70 ਨੰਬਰ ਦਾ ਤੁਹਾਡਾ ਲਿਖਤੀ ਟੈਸਟ ਲਿਆ ਜਾਊਗਾ। 70 ਨੰਬਰ ਦੇ ਇਸ ਆਬਜੈਕਟਿਵ ਟਾਈਪ ਕੁਐਸਚਨ ਦੇ ਵਿੱਚ ਆਬਜੈਕਟਿਵ ਮਲਟੀਪਲ ਜਿਹੜੇ ਕੁਐਸਚਨ ਜਿਹੜੇ ਹੋਣਗੇ ਜੀ, ਉਹਦਾ ਟੈਸਟ ਤੁਹਾਡੇ ਤੋਂ ਲਿਆ ਜਾਣਾ ਆ। ਐਂਡ ਇਸ ਤੋਂ ਇਲਾਵਾ 30 ਨੰਬਰ ਦੀ ਜਿਹੜੀ ਸਪੋਰਟਸ ਅਚੀਵਮੈਂਟਸ ਦਾ ਇਹਨਾਂ ਨੇ ਕਾਲਮ ਰੱਖਿਆ ਹੋਇਆ। ਜੇਕਰ ਮੰਨ ਲਓ ਕਿਸੇ ਨੇ ਸਟੇਟ ਪੱਧਰ ਤੇ ਜਾਂ ਫਿਰ ਪੰਜਾਬ ਸਰਕਾਰ ਵੱਲੋਂ ਕਿਤੇ ਖੇਡਿਆ ਹੋਵੇ ਤੇ ਉਹਦੇ ਨੰਬਰ ਵੀ ਮਿਲਣਗੇ। ਉਹਦੇ ਵਿੱਚ ਵੀ ਇਹਨਾਂ ਨੇ ਗ੍ਰੇਡਿੰਗ ਕੀਤੀ ਹੋਈ ਆ। ਜੇਕਰ ਤੁਹਾਡਾ ਗ੍ਰੇਡ A ਹੈਗਾ ਤੇ 30 ਨੰਬਰ ਲੱਗਣਗੇ, ਜੇਕਰ ਗ੍ਰੇਡ B ਹੈ ਤੇ 25 ਨੰਬਰ ਲੱਗਣਗੇ, ਗ੍ਰੇਡ C ਦੇ ਵਿੱਚ 10 ਨੰਬਰ ਲੱਗਣਗੇ ਤੇ ਗ੍ਰੇਡ D ਦੇ ਵਿੱਚ ਤੁਹਾਡੇ 5 ਨੰਬਰ ਲੱਗਣਗੇ। ਸੋ ਕੁੱਲ ਮਿਲਾ ਕੇ ਜਿਹੜੇ ਨੰਬਰ ਨੇ ਜੀ, ਉਹ ਤੁਹਾਡੇ 100 ਨੰਬਰ ਬਣ ਜਾਣੇ ਆ। ਐਂਡ ਇਸ ਤੋਂ ਇਲਾਵਾ ਹੋਰ ਇਹਨਾਂ ਨੇ ਕਿਹੜੀਆਂ ਗੱਲਾਂ ਸਮਝਾਈਆਂ ਹੋਈਆਂ ਨੇ, ਇਹਦੇ ਬਾਰੇ ਵੀ ਮੈਂ ਤੁਹਾਨੂੰ ਸਮਝਾ ਦਿੰਦਾ ਆ। ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਨ ਦੇ ਲਈ 10ਵੀਂ ਪੱਧਰ ਤੇ ਤੁਸੀਂ ਪੰਜਾਬੀ ਦਾ ਜਿਹੜਾ ਵਿਸ਼ਾ ਹੈਗਾ ਜੀ, ਉਹ ਤੁਸੀਂ ਜ਼ਰੂਰ ਪੜ੍ਹਿਆ ਹੋਵੇ। ਪੰਜਾਬੀ ਦਾ ਵਿਸ਼ਾ ਤਾਂ ਚਲੋ ਤੁਸੀਂ ਪੜ੍ਹਿਆ ਹੋਊਗਾ, ਉਹੀ ਸਾਥੀ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਨਗੇ। ਇਸ ਤੋਂ ਇਲਾਵਾ ਜਿਹੜੇ ਸਾਥੀ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪੀਅਰ ਹੋਣਗੇ, ਉਹਨਾਂ ਸਾਥੀਆਂ ਨੂੰ ਇੱਕ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਵੀ ਪਾਸ ਕਰਨਾ ਪੈਣਾ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਆ ਕਿ 2022 ਦੇ ਵਿੱਚ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀਗੀ ਤਾਂ ਉਹਨਾਂ ਦੁਆਰਾ ਇੱਕ NOTIFICATION ਜਾਂ ਫਿਰ ਕਾਨੂੰਨ ਕਹਿ ਲਓ ਜਾਂ ਫਿਰ ਰੂਲ ਕਹਿ ਲਓ ਲਿਆਂਦਾ ਗਿਆ, ਜਿਸ ਅਕੋਰਡਿੰਗ ਗਰੁੱਪ ਸੀ ਅਤੇ ਗਰੁੱਪ ਡੀ ਦੀਆਂ ਪੋਸਟਾਂ ਲਈ ਇੱਕ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਰੱਖਿਆ ਗਿਆ ਆ। ਮੇਨ ਪਰਪਸ ਕੀ ਸੀ ਕਿ ਅਦਰ ਸਟੇਟ ਤੋਂ ਜਿਹੜੇ ਕੈਂਡੀਡੇਟ ਨੇ, ਉਹ ਇਹਨਾਂ ਵੈਕੈਂਸੀਜ਼ ਦੇ ਵਿੱਚ ਜੇਕਰ ਅਪਲਾਈ ਕਰਨਗੇ ਤੇ ਪੰਜਾਬੀ ਦੀ ਘੱਟ ਨੌਲੇਜ ਹੋਣ ਕਰਕੇ ਉਸ ਟੈਸਟ ਨੂੰ ਨਾ ਕਲੀਅਰ ਕਰ ਪਾਉਣਗੇ, ਜਿਹਦੇ ਕਰਕੇ ਆਪਣੇ ਪੰਜਾਬ ਵਾਲੇ ਕੈਂਡੀਡੇਟ ਨੂੰ ਜੌਬ ਮਿਲਣ ਦੇ ਜਿਹੜੇ ਚਾਂਸਸ ਨੇ ਜੀ, ਉਹ ਜ਼ਿਆਦਾ ਹੋਣਗੇ। ਇਹ ਸਰਕਾਰ ਦੀ ਥਿੰਕਿੰਗ ਸੀਗੀ, ਉਸ ਅਕੋਰਡਿੰਗ ਹੀ ਇਸ ਲਾਅ ਨੂੰ ਲਿਆਂਦਾ ਗਿਆ ਸੀਗਾ। ਸੋ ਇਸ ਕਰਕੇ ਤੁਹਾਨੂੰ ਵੀ ਇਸ ਟੈਸਟ ਦੇ ਵਿੱਚ ਅਪੀਅਰ ਹੋਣਾ ਪੈਣਾ ਆ, 50% ਨੰਬਰ ਲੈਣੇ ਪੈਣੇ ਆ। ਜੇਕਰ ਮੰਨ ਲਓ 100 ਨੰਬਰ ਦਾ ਪੇਪਰ ਹੁੰਦਾ ਆ ਤਾਂ 50 ਨੰਬਰ ਤੁਹਾਨੂੰ ਐਟਲੀਸਟ ਲੈਣੇ ਪੈਣੇ ਆ। ਕੀ ਇਹਨਾਂ ਨੰਬਰਾਂ ਨਾਲ ਜੌਬ ਦਾ ਕੋਈ ਲੈਣਾ ਦੇਣਾ ਹੈਗਾ ਆ? ਜੇਕਰ ਆਪਾਂ ਮੈਰਿਟ ਦੀ ਗੱਲ ਕਰੀਏ ਤਾਂ ਮੈਰਿਟ ਤੇ ਕੋਈ ਫਰਕ ਨਹੀਂ ਪੈਣਾ। ਜੇਕਰ ਮੰਨ ਲਓ ਤੁਹਾਡੇ ਨੰਬਰ ਆ ਗਏ 60 ਤੇ ਕਿਸੇ ਦੇ ਨੰਬਰ ਆ ਗਏ 80, ਤੇ ਕੀ 80 ਨੰਬਰ ਵਾਲੇ ਨੂੰ ਜੌਬ ਮਿਲੂਗੀ? ਇਹ ਕੋਈ ਜ਼ਰੂਰੀ ਆ? ਨਹੀਂ। ਉੱਥੇ ਮੈਰਿਟ ਦੇਖੀ ਜਾਣੀ ਆ ਦੂਜੀ, ਜਿਹੜੀ ਕਿ 70 ਨੰਬਰਾਂ ਦੇ ਵਿੱਚੋਂ ਤੁਹਾਡਾ ਪੇਪਰ ਲਿਆ ਗਿਆ ਆ ਤੇ ਪਲੱਸ ਜਿਹੜੇ 30 ਨੰਬਰ ਨੇ ਜਾਂ ਫਿਰ ਸਪੋਰਟਸ ਅਚੀਵਮੈਂਟਸ ਨੇ, ਉਸ ਆਧਾਰ ਤੇ ਤੁਹਾਨੂੰ ਜੌਬ ਮਿਲਣੀ ਆ, ਨਾ ਕਿ ਇਸ ਪੰਜਾਬੀ ਕੁਆਲੀਫਾਈਂਗ ਪੇਪਰ ਦੇ ਆਧਾਰ ਤੇ। ਸਿਲੈਕਸ਼ਨ ਪ੍ਰੋਸੈਸ ਤੋਂ ਬਾਅਦ ਜਦੋਂ ਤੁਸੀਂ ਜੌਬ ਦੇ ਵਿੱਚ ਆ ਜਾਂਦੇ ਹੋ ਤਾਂ ਤੁਹਾਨੂੰ ਤਨਖਾਹ ਕਿੰਨੀ ਮਿਲੂਗੀ? ਇੱਥੇ ਇਹਨਾਂ ਨੇ ਲਿਖਿਆ ਹੋਇਆ ਕਿ ਜਿਹੜੀ ਤੁਹਾਡੀ ਸੈਲਰੀ ਹੋਏਗੀ, ਉਹ ਹੋਏਗੀ ਜੀ 29,200 ਰੁਪਏ। 29,200 ਜਿਹੜੀ ਸੈਲਰੀ ਹੈਗੀ ਆ ਜੀ, ਇਹ ਸਾਲ ਦੇ ਕਹਿ ਸਕਦੇ ਹਾਂ ਕਿ 3 ਸਾਲ ਜਦੋਂ ਤੱਕ ਤੁਹਾਡਾ ਪਰਖ ਕਾਲ ਚੱਲਣਾ ਆ। ਪਰਖ ਕਾਲ ਕਿੰਨਾ ਦੇਖਣ ਨੂੰ ਮਿਲੂਗਾ ਜੀ ਇਸ ਜੌਬ ਦੇ ਵਿੱਚ?
3 ਸਾਲਾਂ ਦਾ ਜਿਹੜਾ ਪਰਖ ਕਾਲ ਹੈਗਾ ਜੀ, ਉਹ ਤੁਹਾਨੂੰ ਦੇਖਣ ਨੂੰ ਮਿਲੂਗਾ। ਹਾਲਾਂਕਿ ਇਹ ਜਿਹੜਾ ਪਰਖ ਕਾਲ ਹੈਗਾ ਆ, ਕਾਫੀ ਸਾਰੀਆਂ ਸਟੇਟਾਂ ਦੇ ਵਿੱਚ 2 ਸਾਲ ਦਾ ਰੱਖਿਆ ਜਾਂਦਾ ਆ। ਸੈਂਟਰ ਦੀਆਂ ਜਾਂ ਫਿਰ ਕੇਂਦਰ ਦੀਆਂ ਸਾਰੀਆਂ ਜੌਬਸ ਦੇ ਵਿੱਚ ਵੀ ਜਿਹੜਾ 2 ਸਾਲ ਦਾ ਪਰਖ ਕਾਲ ਹੈਗਾ ਜੀ, ਉਹ ਦੇਖਣ ਨੂੰ ਮਿਲਦਾ ਆ। ਐਂਡ ਇਹਨਾਂ 3 ਸਾਲਾਂ ਬਾਅਦ ਜਿਹੜੀ ਤੁਹਾਡੀ ਸੈਲਰੀ ਹੈਗੀ ਆ, ਉਹ 40 ਪਲੱਸ ਹੋ ਜਾਣੀ ਆ, ਭੱਤੇ ਵਗੈਰਾ ਐਡ ਕਰਕੇ 43 44 ਹਜ਼ਾਰ, ਆਫਟਰ ਪ੍ਰੋਬੇਸ਼ਨ ਦੀ ਮੈਂ ਗੱਲ ਕਰ ਰਿਹਾ, ਇੰਨੀ ਕੁ ਸੈਲਰੀ ਤੁਹਾਨੂੰ ਦੇਖਣ ਨੂੰ ਮਿਲੂਗੀ। ਉਮਰ ਸੀਮਾ ਦੀ ਗੱਲ ਕਰ ਲੈਂਦੇ ਆ ਕਿ 1/1/2025 ਤੱਕ ਦੀ ਇਹਨਾਂ ਨੇ ਗੱਲ ਕੀਤੀ ਹੈ ਕਿ 1 ਜਨਵਰੀ 2025 ਤੱਕ ਤੁਹਾਡੀ ਜਿਹੜੀ ਮਿਨੀਮਮ ਏਜ ਹੈਗੀ ਆ, ਉਹ ਘੱਟੋ ਘੱਟ 18 ਸਾਲ ਹੋਣੀ ਚਾਹੀਦੀ ਆ ਤੇ ਜ਼ਿਆਦਾ ਤੋਂ ਜ਼ਿਆਦਾ 37 ਸਾਲ ਜਿਹੜੀ ਤੁਹਾਡੀ ਉਮਰ ਹੈਗੀ ਆ ਜੀ, ਉਹ ਹੋਣੀ ਚਾਹੀਦੀ ਆ। ਜਿਹੜੇ ਰਿਜ਼ਰਵਡ ਕੈਟਾਗਰੀ ਵਾਲੇ ਸਟੂਡੈਂਟ ਹੁੰਦੇ ਨੇ, ਉਹਨਾਂ ਨੂੰ 5-5 ਸਾਲ ਦੀ ਛੋਟ ਹੁੰਦੀ ਆ। ਸੋ ਕੁੱਲ ਮਿਲਾ ਕੇ 42 ਸਾਲ ਰਿਜ਼ਰਵਡ ਕੈਟਾਗਰੀ ਵਾਲਿਆਂ ਨੂੰ ਰਿਲੈਕਸੇਸ਼ਨ ਦੇਖਣ ਨੂੰ ਮਿਲੂਗੀ। ਬਾਕੀ ਪੰਜਾਬ ਰਾਜ ਦੀਆਂ ਜਿਹੜੀਆਂ ਤਲਾਕਸ਼ੁਦਾ ਜਾਂ ਫਿਰ ਵਿਧਵਾਵਾਂ ਜਿਹੜੀਆਂ ਹੋਣਗੀਆਂ ਜੀ, ਉਹਨਾਂ ਦੀ ਜਿਹੜੀ ਉੱਪਰਲੀ ਉਮਰ ਸੀਮਾ ਦੇਖਣ ਨੂੰ ਮਿਲੂਗੀ, ਉਹ ਦੇਖਣ ਨੂੰ ਮਿਲੂਗੀ ਜੀ ਲਗਭਗ 40 ਸਾਲ। ਐਂਡ ਜਿਹੜੇ ਵਿਕਲਾਂਗ ਹੋਣਗੇ ਜੀ, ਉਹਨਾਂ ਨੂੰ 10 ਸਾਲ ਦੀ ਰਿਲੈਕਸੇਸ਼ਨ ਦੇਖਣ ਨੂੰ ਮਿਲੂਗੀ। ਸੋ ਮੰਨ ਲਓ ਜੇਕਰ 37 ਸਾਲ ਉਮਰ ਸੀਗੀ ਤੇ ਫਿਰ ਉਹਨਾਂ ਨੂੰ 47 ਸਾਲ ਤੱਕ ਦੀ ਜਿਹੜੀ ਏਜ ਰਿਲੈਕਸੇਸ਼ਨ ਹੈਗੀ ਆ ਜੀ, ਉਹ ਦੇਖਣ ਨੂੰ ਮਿਲੇਗੀ। ਜੇਕਰ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਨ ਜਾ ਰਹੇ ਹੋ ਤਾਂ ਤੁਹਾਡੀ ਫੀਸ ਕਿੰਨੀ ਹੋਏਗੀ? ਜਨਰਲ ਕੈਟਾਗਰੀ ਵਾਲੇ ਜਾਂ ਫਿਰ ਹੋਰ ਕੈਟਾਗਰੀ ਵਾਲੇ ਜਿਹੜੇ ਉਮੀਦਵਾਰ ਹੋਣਗੇ ਜੀ, ਉਹਨਾਂ ਦੀ ਫੀਸ ਹੋਣੀ ਆ 2000। ਰਿਜ਼ਰਵਡ ਕੈਟਾਗਰੀ ਜਿਵੇਂ ਕਿ SC and ST, ਇਹਨਾਂ ਦੀ ਫੀਸ ਹੋਏਗੀ ਜੀ 1000 ਰੁਪਏ। ਸਾਬਕਾ ਸੈਨਿਕ, ਜਿਹਨੂੰ ਤੁਸੀਂ ਐਕਸ ਸਰਵਿਸਮੈਨ ਕਹਿੰਦੇ ਹੋ, ਜੇਕਰ ਉਹ ਖੁਦ ਪਰਸਨ ਅਪਲਾਈ ਕਰ ਰਿਹਾ ਤਾਂ ਉਹਦੀ ਕੋਈ ਫੀਸ ਇੱਥੇ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ। ਰਿਜ਼ਰਵੇਸ਼ਨ ਦਾ ਲਾਭ ਲੈਣ ਦੇ ਲਈ ਤੁਸੀਂ ਪੰਜਾਬ ਦੇ ਵਸਨੀਕ ਹੋਣੇ ਚਾਹੀਦੇ ਹੋ। ਤੁਹਾਡੇ ਕੋਲ ਆਪਦਾ ਵਸਨੀਕ ਦਾ ਸਰਟੀਫਿਕੇਟ ਹੋਣਾ ਚਾਹੀਦਾ ਆ। SC BC ਜਿਹੜਾ ਵੀ ਸਰਟੀਫਿਕੇਟ ਜਿਹਦੇ ਵਿੱਚ ਤੁਸੀਂ ਅਪਲਾਈ ਕਰ ਰਹੇ ਹੋ, ਸਾਰੇ ਸਰਟੀਫਿਕੇਟ ਤੁਹਾਡੇ ਬਣੇ ਹੋਣੇ ਚਾਹੀਦੇ ਨੇ। ਫਾਰਮ ਭਰਦੇ ਟਾਈਮ ਕੁਝ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖਿਓ ਕਿ ਫਾਰਮ ਜਦੋਂ ਤੁਸੀਂ ਇੱਕ ਵਾਰ ਭਰਤਾ ਆ ਤੇ ਉਹਦੇ ਵਿੱਚ ਕੋਈ ਗਲਤੀ ਨਾ ਕਰਿਓ। ਐਂਡ ਵਾਰ-ਵਾਰ ਤੁਹਾਨੂੰ ਇੱਥੇ ਆਪਸ਼ਨ ਨਹੀਂ ਦਿੱਤੀ ਜਾਊਗੀ, ਇਸ ਕਰਕੇ ਇਹਨਾਂ ਨੇ ਗੱਲ ਲਿਖੀ ਹੋਈ ਹੈ ਕਿ ਤੁਸੀਂ ਫਾਰਮ ਨੂੰ ਬੜੇ ਧਿਆਨ ਨਾਲ ਭਰਨਾ ਆ। ਆਪਦੀ ਕੈਟਾਗਰੀ ਨੂੰ ਭਰਦੇ ਟਾਈਮ ਕੋਈ ਗਲਤੀ ਨਾ ਕਰਿਓ, ਕਿਉਂਕਿ ਜਿਹੜੀ ਕੈਟਾਗਰੀ ਤੁਸੀਂ ਇੱਕ ਵਾਰ ਭਰਤੀ, ਉਹ ਚੇਂਜ ਨਹੀਂ ਹੋਣੀ ਦੁਬਾਰਾ। ਐਂਡ ਜਿਹੜੇ ਸਾਥੀ EWS ਦੀ ਰਿਜ਼ਰਵੇਸ਼ਨ ਲੈਣਾ ਚਾਹੁੰਦੇ ਨੇ, ਉਹਨਾਂ ਲਈ ਇਹਨਾਂ ਨੇ ਖਾਸ ਹਦਾਇਤਾਂ ਵੀ ਦਿੱਤੀਆਂ ਹੋਈਆਂ ਨੇ। ਤੁਸੀਂ ਇਹਨੂੰ ਜ਼ਰੂਰ ਪੜ੍ਹ ਲਿਓ, ਧਿਆਨ ਨਾਲ ਪੜ੍ਹ ਲਿਓ। ਐਂਡ ਤੁਸੀਂ ਫਾਰਮ ਕਦੋਂ ਤੋਂ ਭਰ ਸਕਦੇ ਹੋ? ਸੋ ਇੱਥੇ ਇਹਨਾਂ ਨੇ ਡੇਟ ਜਿਹੜੀ ਹੈਗੀ ਆ ਪ੍ਰੋਵਾਈਡ ਕੀਤੀ ਹੋਈ ਆ। 23 ਜੁਲਾਈ 2025 ਨੂੰ ਪੋਰਟਲ ਓਪਨ ਹੋ ਜਾਣਾ ਆ। ਉਸ ਤਰੀਕ ਤੋਂ ਤੁਸੀਂ ਇਹਨਾਂ ਪੋਸਟਾਂ ਵਿੱਚ ਅਪਲਾਈ ਕਰ ਸਕਦੇ ਹੋ। 22 ਅਗਸਤ ਤੱਕ ਇਹਨਾਂ ਦਾ ਜਿਹੜਾ ਪੋਰਟਲ ਹੈਗਾ ਜੀ, ਉਹ ਓਪਨ ਰਹਿਣਾ ਆ। ਉਸ ਦਿਨ ਵੀ ਮੇਰੇ ਦੁਆਰਾ ਇੱਕ ਵੀਡੀਓ ਬਣਾ ਦਿੱਤੀ ਜਾਊਗੀ, ਜਿਹਦੇ ਵਿੱਚ ਮੈਂ ਤੁਹਾਨੂੰ ਸਮਝਾ ਦੂੰਗਾ ਕਿ ਸਟੈਪ ਬਾय ਸਟੈਪ ਤੁਸੀਂ ਜਿਹੜਾ ਫਾਰਮ ਹੈਗਾ ਆ, ਆਨਲਾਈਨ ਫਾਰਮ ਦੀ ਮੈਂ ਗੱਲ ਕਰ ਰਿਹਾ, ਕਿਵੇਂ ਭਰਨਾ ਆ। ਬਾਕੀ ਕੋਈ ਹੋਰ ਜਾਣਕਾਰੀ ਲਈ ਤੁਸੀਂ ਕਰ ਸਕਦੇ ਹੋ ਕਮੈਂਟ ਤੇ ਮੈਨੂੰ ਦਿਓ ਇਜਾਜ਼ਤ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.